ਪਾ ਤੂੰ ਲੈ ਆ, ਲੈ ਆ ਪੱਠੇ, ਮੈਂ ਸ਼ਾਮ ਨੂੰ ਜਾਵਾਂਗਾ ਲੈਣ ਹੁਣ। ਹਾਂਜੀ।
ਰੋਟੀ ਬਣਾਵਾਂ ਫਿਰ ਮੈਂ?
ਨਹੀਂ, ਰੋਟੀ ਅਜੇ ਭੁੱਖ ਹੈ ਨਹੀਂ ਰੋਟੀ ਦੀ, ਬਾਅਦ 'ਚ।
ਆਹੋ, ਭੁੱਖ ਕਿੱਥੋਂ ਹੋਣੀ, ਅੱਜ ਭੈਣ ਨੇ ਜੋ ਆਣਾ।
ਸਹੀ ਕਿਹਾ ਤੂੰ, ਅੱਜ ਤੇ ਦਿਲ ਬਹੁਤ ਖੁਸ਼ ਆ, ਕਿੰਨੇ ਦਿਨਾਂ ਬਾਅਦ ਭੈਣ ਨੇ ਆਉਣਾ ਵਾ। ਅੱਜ ਬਹੁਤ ਖੁਸ਼ ਆ ਮੈਂ ਕਿ ਭੈਣ ਨੇ ਆਣ ਕੇ ਰੱਖੜੀ ਬੰਨ੍ਹਣੀ ਮੇਰੇ।
ਚਲੋ ਵਧੀਆ ਵਧੀਆ, ਨਾਲੇ ਰੌਣਕ ਲੱਗ ਜੂਗੀ, ਦੀਦੀ ਹੁਣਾਂ ਨੇ ਆਉਣਾ।
ਹੂੰ, ਸਹੀ ਗੱਲ ਆ।
ਓ ਮੈਂ ਸੱਚ ਕੱਪੜੇ ਧੋਣੇ ਆ, ਸਫਾਈਆਂ ਵੀ ਕਰ ਲਾਂ।
ਆਹੋ ਆਹੋ, ਕਰ ਲਾ ਸਫਾਈਆਂ। ਆ ਲੈ ਆ ਕੱਪ ਨਾਲੇ। ਭੈਣ ਆ ਗਈ ਲੱਗਦਾ। ਨਿਮਰ।
ਹਾਂਜੀ ਹਾਂਜੀ।
ਭੈਣ ਆ ਗਈ ਬਾਈ ਘਰੇ। ਗਰਮੀ ਕਿੰਨੀ ਹੋਈ ਆ। ਨਿਮਰ, ਤੂੰ ਇਦਾਂ ਕਰ ਵੀ ਤੂੰ ਰੋਟੀ ਤਿਆਰ ਕਰ ਲਾ।
ਹਾਂਜੀ ਹਾਂਜੀ, ਬਣਾਉਣੀ ਆ ਮੈਂ ਰੋਟੀ।
ਤੇ ਮੈਂ ਨਾ ਇਦਾਂ ਕਰਦਾ ਵਾਂ, ਮੈਂ ਸਮੋਸੇ ਲੈ ਆਉਣਾ, ਪਹਿਲਾਂ ਸਮੋਸੇ ਖਵਾ ਦਾਂਗੇ। ਉਹ ਭੈਣ ਨੂੰ ਸਮੋਸੇ ਬਹੁਤ ਪਸੰਦ ਆ, ਹਨਾ? ਇਦਾਂ ਕਰ ਲੈਨੇ ਆ। ਹੋਏ, ਖੁਸ਼ ਹੋਣਾ ਕਿਉਂ ਨਹੀਂ ਆ, ਇੰਨੇ ਚਿਰ ਬਾਅਦ ਅੱਜ ਭੈਣ ਨੇ ਆਉਣਾ ਰੱਖੜੀ ਬੰਨ੍ਹਣ। ਮੈਂ ਬਾਅਦ 10 ਮਿੰਟ ਚ ਆ ਗਿਆ ਲੈ ਕੇ। ਆਹੋ। ਲੈ ਵੀ ਸਮੋਸੇ ਵੀ ਆ ਗਏ ਆ। ਨਿਮਰ, ਆਈ ਨਹੀਂ ਭੈਣ ਅਜੇ? ਲੈਣ ਦੇ ਮੈਂ ਸਮੋਸੇ ਗਰਮਾ ਗਰਮ। ਨਿਮਰ।
ਹਾਂਜੀ।
ਆਈ ਨਹੀਂ ਦੀਦੀ ਅਜੇ?
ਆਏ ਨਹੀਂ, ਮੈਂ ਵੀ ਦੇਖ ਕੇ ਆਈ ਆ, ਗੱਡੀ ਤਾਂ ਲੱਗੀ ਆ, ਪਤਾ ਨਹੀਂ ਕੀ ਚੱਕਰ ਪਿਆ, ਆਏ ਨਹੀਂ ਅਜੇ।
ਚੱਲ ਆ ਜਾਣਗੇ, ਮੈਂ ਸਮੋਸੇ ਲਿਆਂਦੇ ਸੀ।
ਠੀਕ ਹੈ ਠੀਕ ਹੈ।
ਆਹੋ, ਰੱਖਦਾ ਮੈਂ ਅੰਦਰ।
ਹਾਂਜੀ ਹਾਂਜੀ। ਆਈ ਨਹੀਂ ਦੀਦੀ ਤੇ ਰੱਖੜੀ ਕਿਹਲੇ ਬੰਨ੍ਹਣੀ ਆ, ਸ਼ਾਮਾਂ ਪੈਣ ਦੀਆਂ ਉੱਤੋਂ।
ਨਹੀਂ, ਗੱਲ ਕੀ, ਅਜੇ ਤੱਕ ਆਈ ਨਹੀਂ ਭੈਣ, ਸ਼ਾਮਾਂ ਪੈ ਗਈਆਂ। ਸਮੋਸੇ ਵੀ ਠੰਡੇ ਹੋ ਗਏ। ਨਹੀਂ ਤੇ ਫੋਨ ਕਰਦਾ ਭੈਣ ਨੂੰ ਕਿ ਆਈ ਕਿਉਂ ਨਹੀਂ ਅਜੇ ਤੱਕ।
ਆਈ ਨਹੀਂ ਦੀਦੀ, ਸ਼ਾਮਾਂ ਪੈ ਗਈਆਂ।
ਆਈ ਨਹੀਂ, ਪਤਾ ਨਹੀਂ ਕੀ ਗੱਲ ਆ। ਫੋਨ ਲਾ ਕੇ ਦੇਖਦਾ ਮੈਂ।
ਹਾਏ ਹਾਏ, ਆ ਗਿਆ ਫੇਰ ਇਹਦਾ ਫੋਨ ਹੁਣ।
ਹੈਲੋ।
ਸਤਿ ਸ਼੍ਰੀ ਅਕਾਲ ਭੈਣੇ।
ਹਾਂ, ਸਤਿ ਸ਼੍ਰੀ ਅਕਾਲ ਵੀਰੇ।
ਭੈਣੇ, ਆਏ ਨਹੀਂ ਤੁਸੀਂ?
ਕਿੱਥੇ ਆਉਣਾ ਸੀ?
ਮੇਰੇ ਘਰੇ ਰੱਖੜੀ ਬੰਨ੍ਹਣ।
ਮੈਂ ਤਾਂ ਆਪਣੇ ਪਿੰਡ ਹੀ ਆ, ਮੈਂ ਆਈ ਨਹੀਂ ਆ।
ਅੱਛਾ ਭੈਣੇ, ਨਹੀਂ ਆਈ?
ਨਾ ਨਾ, ਮੈਂ ਕਿੱਥੇ ਆਈ ਆ, ਮੇਰਾ ਨਹੀਂ ਟਾਈਮ ਲੱਗਾ।
ਚੱਲ ਠੀਕ ਆ ਭੈਣੇ, ਠੀਕ ਆ। ਭੈਣ ਤਾਂ ਕਹਿੰਦੀ ਮੈਂ ਆਈ ਨਹੀਂ ਆ।
ਕੀ ਹੋਇਆ? ਆਈ ਨਹੀਂ, ਉਹ ਗੱਡੀ ਕਿਹਦੀ ਸੀ? ਤੁਸੀਂ ਕਹਿੰਦੇ ਮੈਂ ਦੇਖ ਕੇ ਆਇਆ।
ਭੈਣ ਤਾਂ ਮੈਂ ਵੀ ਦੇਖੀ ਇੱਥੇ ਅੰਦਰ ਗਈ। ਬਾਈ ਨੂੰ ਫੋਨ ਲਾਉਣਾ ਭਲਾ।
ਪਾਪਾ ਜੀ, ਫੋਨ ਆਇਆ।
ਹੈਲੋ ਬਾਈ, ਕੀ ਹਾਲ ਆ?
ਹਾਂ, ਦੱਸ।
ਬਾਈ, ਭੈਣ ਆਈ ਸੀ?
ਆਹੋ, ਆਈ ਹੀ, ਚਲੀ ਗਈ।
ਚਲੀ ਗਈ? ਮੇਰੇ ਘਰ ਤੇ ਆਈ ਨਹੀਂ।
ਉਹ ਤੇਰੇ ਤੋਂ ਹੈ ਕੀ ਸੀ ਦੇਣ ਨੂੰ? ਤੇਰੇ ਤੋਂ ਕੀ ਕਰਨ ਆਉਣਾ ਸੀ?
ਆਹੋ ਬਾਈ, ਗਰੀਬ ਦੇ ਘਰੇ ਕਿੱਥੇ ਆਉਂਦਾ ਕੋਈ।
ਉਹ ਏਦਾਂ ਨਹੀਂ ਰੱਖੜੀਆਂ ਬਣਾਈਆਂ ਜਾਂਦੀਆਂ, ਪੈਸੇ ਦੇਣੇ ਪੈਂਦੇ ਆ।
ਤੂੰ ਤਾਂ ਬਦਲਿਆ ਹੀ, ਭੈਣ ਵੀ ਬਦਲ ਗਈ ਹੁਣ। ਚੱਲ ਕੋਈ ਨਾ ਬਾਈ। ਭੈਣ ਨੇ ਨਹੀਂ ਆਉਣਾ।
ਕੀ ਹੋਇਆ?
ਭੈਣ ਬਦਲ ਗਈ ਆ। ਆਈ ਸੀ ਬਾਈ ਘਰੇ। ਮੈਨੂੰ ਤਾਂ ਚਾਅ ਹੀ ਬਹੁਤ ਸੀ ਭੈਣ ਦਾ, ਪਰ ਮਾਂ ਦੇ ਜਾਣ ਪਿੱਛੋਂ ਨਾ ਸਾਰੇ ਰਿਸ਼ਤੇ ਖਤਮ ਹੋ ਗਏ ਸੱਚੀ।
ਚਲੋ ਕੋਈ ਗੱਲ ਨਹੀਂ, ਉੱਪਰ ਵਾਲਾ ਤੇ ਹੈ ਹੀ ਆ ਸਾਡੇ ਨਾਲ।
ਸਹੀ ਕਿਹਾ ਕਿਸੇ ਨੇ, ਅੱਜ ਦੇ ਟਾਈਮ 'ਚ ਖੂਨ ਦੇ ਰਿਸ਼ਤੇ ਵੀ ਨਹੀਂ ਬਣਦੇ। ਜਿਹਦੇ ਤੋਂ ਪੈਸਾ ਵਾ ਨਾ, ਸਾਰੇ ਯਾਰ ਦੋਸਤ ਤੇ ਰਿਸ਼ਤੇਦਾਰ ਵੀ ਉਹਦੇ ਆ।
ਪੀੜਾਂ ਸਾਡੇ ਅੰਦਰ ਗਮ ਥੱਲੇ ਆ ਦੱਬੇ।